ਸ਼ਬਦ ਆ ਭਾਜੀ ਆਸਾ ਰਾਗ ਦਾ, ਪੰਨਾ ਨੰਬਰ ਚਾਰ ਸੌ ਛਿਹੱਤਰ।
ਹੂੰ।
ਇਹ ਪਹਿਲਾਂ ਤਾਂ ਭਾਜੀ ਉਹਨਾਂ ਦੀਆਂ ਨਿਸ਼ਾਨੀਆਂ ਦੱਸੀਆਂ ਠੱਗਾਂ ਦੀਆਂ, ਜਿਨ੍ਹਾਂ ਨੂੰ ਅਸੀਂ ਸੰਤ ਸਮਝ ਬੈਠੇ ਹਾਂ।
ਹੂੰ। ਬਿਲਕੁਲ।
ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਇੱਕ ਮਿੰਟ, ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਓ ਪੇਡਾ ਗਟਕਾਵੈ ਰਹਾਓ।
ਡਾਲਾ
ਰਹਾਓ ਵਿੱਚ ਇਹ ਗੱਲ ਆਖੀ ਵੀ ਇਹੋ ਜਿਹੇ ਸਾਧ ਜਿਹੜੇ ਆ ਨਾ, ਆ ਨਾਨਕ ਸਰੀਏ, ਆ ਬਿਧੀ ਚੰਦੀਏ, ਆ ਆ ਜਿੰਨੇ ਰਾੜੇ ਵਾਲੇ, ਜਿੰਨੇ ਜੋ ਵੀ ਆਏ ਹਨਾ ਜੀ, ਮਸਤੂਆਣੇ ਵਾਲੇ ਲਾ ਲਓ ਜਾਂ ਟਕਸਾਲ ਵਾਲੇ ਲਾ ਲਓ, ਹਾਂਜੀ, ਕਿਉਂਕਿ ਸਾਡਾ ਤਾਂ ਭਾਜੀ ਹੁਣ ਇੱਕ ਤਾਂ ਗੱਲਾਂ ਹੁੰਦੀਆਂ ਸੁਣੀਆਂ ਸੁਣਾਈਆਂ, ਅਸੀਂ ਤਾਂ ਇਹਨਾਂ ਦੇ ਨਾਲ ਐਕਸਪੀਰੀਅੰਸ ਕਰ ਲਿਆ, ਸਾਡੀ ਪ੍ਰੈਕਟਿਸ ਹੈ ਇਹਨਾਂ ਦੇ ਨਾਲ।
ਬਿਲਕੁਲ।
ਕਹਿੰਦੇ ਵੀ ਨਿਸ਼ਾਨੀਆਂ ਦੱਸੀਆਂ ਭਾਜੀ ਵੀ ਉਹਨਾਂ ਕੋਲ ਗੱਜ ਸਾਢੇ ਤੈ ਤੈ ਧੋਤੀਆਂ, ਤਿੰਨਾਂ ਤਿੰਨਾਂ ਗਜਾਂ ਲੰਮੀਆਂ ਧੋਤੀਆਂ ਉਹਨਾਂ ਨੇ ਪਾਈਆਂ ਹੁੰਦੀਆਂ ਭਾਜੀ, ਤੇ ਤੇਹਰੇ ਪਾਇਨ ਤੱਗ, ਤੇ ਤਿੰਨ ਤੇਰੀਆਂ ਤਿੰਨਾਂ ਤੰਦਾਂ ਵਾਲਾ ਜਨੇਊ ਪਾਇਆ ਹੁੰਦਾ, ਤੇ ਗਲ ਵਿੱਚ ਉਹਨਾਂ ਨੇ ਜਪ ਮਾਲੀਆਂ ਲੋਟੇ ਹੱਥ ਨੇ ਪੱਗ, ਗਲਾਂ ਵਿੱਚ ਮਾਲਾਂ ਪਈਆਂ ਹੁੰਦੀਆਂ ਤੇ ਹੱਥ ਵਿੱਚ ਗੜਵੇ ਫੜੇ ਹੁੰਦੇ ਆ।
ਹੂੰ।
ਉਹ ਲੋਟੇ ਉਹ ਲੋਟੇ ਫੜਦੇ ਸੀ ਭਾਜੀ, ਆਪਾਂ ਸਰਬਲੋਹ ਦੇ ਗੜਵੇ ਫੜਦੇ ਆ।
ਹੂੰ।
ਓਏ ਹਰ ਕੇ ਸੰਤ ਨਾ, ਅੱਛਾ ਹੈ ਉਹ, ਇਹ ਫਿਰ ਦੱਸਦੇ ਉਹਦੀ ਡੈਫੀਨੇਸ਼ਨ ਸਮਝਾਉਂਦੇ ਸਾਨੂੰ। ਓਏ ਹਰ ਕੇ ਸੰਤ ਨਾ ਆਖੀਏ, ਇਹ ਹਰੀ ਦੇ ਸੰਤ ਥੋੜੀ ਨੇ ਕਹਿੰਦੇ, ਬਨਾਰਸ ਕੇ ਠੱਗ ਨੇ ਇਹ, ਜਿਨ੍ਹਾਂ ਦੀਆਂ ਨਿਸ਼ਾਨੀਆਂ ਆ।
ਬਿਲਕੁਲ।
ਭਾਜੀ ਅਗਲੀ ਗੱਲ ਜਿਹੜੇ ਰਹਾਉ ਦੇ ਵਿੱਚ ਆਖਿਆ ਵੀ ਉਹ ਆਪਾਂ ਪੜ੍ਹ ਚੁੱਕੇ ਆ, ਐਸੇ ਸੰਤ ਨਾ ਮੋਕੋ ਭਾਵੈ, ਇਹੋ ਜਿਹੇ ਲੋਕ ਮੈਨੂੰ ਨਹੀਂ ਚੰਗੇ ਲੱਗਦੇ ਜਿਹੜੇ ਡਾਲਾ ਸਿਓ ਪੇਡਾ ਗੜਕਾਵੈ, ਜਿਹੜਾ ਸਾਰਾ ਕੁਝ ਹੀ ਸੰਗਤ ਦਾ ਖਾ ਗਏ ਭਾਜੀ, ਹਰ ਪੱਖ ਤੋਂ ਸੰਗਤ ਨੂੰ ਖਾ ਗਏ, ਹਰ ਪੱਖ ਤੋਂ।
ਹੂੰ।
ਇਹਦਾ ਭਾਵ ਇਹ ਸੀ।
ਹੂੰ।
ਅਸਾਂ ਅਗਲੀ ਨਿਸ਼ਾਨੀ ਭਾਜੀ ਬੜੀ ਮਜ਼ੇਦਾਰ ਦੱਸੀ ਆ। ਇਹ ਆਪਣੇ ਗੁਰਦੁਆਰਿਆਂ 'ਚ, ਆਪਣੇ ਸਤਸੰਗ ਜਿਹਨੂੰ ਆਪਾਂ ਕਹਿੰਦੇ, ਉੱਥੇ ਆਪਣੇ ਘਰਾਂ 'ਚ ਜੇ ਕਿਤੇ ਆ ਜਾਣ ਨਾ ਇਹ ਏਦਾਂ ਦੇ ਜਿਨ੍ਹਾਂ ਨੇ ਤਿੰਨ ਤਿੰਨ ਗਜ ਦੀਆਂ ਧੋਤੀਆਂ ਪਾਈਆਂ ਹੁੰਦੀਆਂ,
ਖਾਸ ਕਰਕੇ ਖੰਡ ਕੀਰਤਨੀ ਹੈ ਭਾਜੀ,
ਖੰਡ ਕੀਰਤਨੀ ਤੇ ਖਾਸ ਕਰਕੇ ਟਕਸਾਲੀ ਭਾਜੀ।
ਹਾਂ ਹਾਂ ਦੋਨੋਂ।
ਉਹਨਾਂ ਦੀ ਨਿਸ਼ਾਨੀ ਦੇਖਿਓ ਭਾਜੀ ਕਿੱਦਾਂ ਖਾਸ ਖੂਬਸੂਰਤ ਆ। ਬਾਸਨ ਮਾਂਜ ਚੜਾਵੇ ਉੱਪਰ ਕਾਠੀ ਤੋਏ ਜਲਾਵੇ। ਜਿਹੜੇ ਉਹਨਾਂ ਨੇ ਭਾਜੀ ਉਹ ਕੀ ਕਰਦੇ ਆ ਵੀ ਜਿਹੜੇ ਭਾਂਡੇ ਹੁੰਦੇ ਉਹਨਾਂ ਨੂੰ ਬਹੁਤ ਵੱਖਰਾ ਤੌਰ ਤੇ ਮਾਂਜਦੇ ਹੋ, ਤੇ ਸਾਡੇ ਵਰਗੇ ਮਨਮੁਖਾਂ ਨੂੰ ਕਹਿੰਦੇ ਆ ਇਹ ਪਾਸੇ ਹਟ ਜਾਓ, ਤੁਹਾਨੂੰ ਸੁੱਚਮਤਾ ਦਾ ਨਹੀਂ ਪਤਾ।
ਹੂੰ।
ਇੱਥੋਂ ਤੱਕ ਵੀ ਜਿਹੜੀਆਂ ਲੱਕੜਾਂ ਬਾਲਣੀਆਂ ਉਹ ਵੀ ਧੋ ਕੇ ਬਾਲਦੇ ਆ। ਅੱਛਾ ਅੱਗੇ ਲਿਖਿਆ, ਬਸ ਬਸੁਦਾ ਖੋਦ ਕਰੇ ਦੋਏ ਚੂਲੇ ਸਾਰੇ ਮਾਨਸ ਖਾਵੇ। ਭਾਈ ਉਹਨਾਂ ਨਾ ਦੇ ਕੇ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ, ਮਤ ਪਿੱਟੈ ਵੇ ਮਤ ਪਿੱਟੈ, ਇਹ ਆਨਾ ਸਾਡਾ ਫਿੱਟੈ।
ਤਨ ਫਿੱਟੇ ਫੇੜ ਕਰੇਨ, ਮਨ ਝੂਠੇ ਚੁਲੀ ਭਰੇਨ।
ਵੱਡ ਫਿਰ ਪੇਟ ਕਰੇਨ ਚੁਲੀ ਭਰੇਨ।
ਕਹੋ ਨਾਨਕ ਸੱਚ ਧਿਆਈਐ ਸੁੱਚ ਹੋਵੇ ਤਾਂ, ਸੁੱਚ ਤਾਂ ਹੋਣੀ ਹੈ ਜੇ ਸੱਚ ਪਾਈਏ।
ਸੱਚ ਧਿਆਈਏ ਤਾਂ ਸੱਚ ਜੇ ਸੱਚ ਪਾਈਏ। ਹਾਂ।
ਆ ਵੇਖੋ ਭਾਜੀ ਲਿਖਿਆ ਵੀ ਬਾਸਨ ਮਾਂਜ ਚਰਾਵੇ, ਉੱਪਰ ਕਾਠੀ ਧੋਏ ਜਲਾਵੇ, ਬਸ ਦਾ ਖੋਦ ਕਰੇ ਦੋਈ ਚੂਲੇ, ਸਾਰੇ ਮਾਣਸ ਖਾਵੇ।
ਸਾਰੇ ਮਾਨਸ ਖਾਣੇ।
ਭਾਜੀ ਸਾਰੀ ਸੰਗਤ ਦੀ ਲੁੱਟ ਖਸੁੱਟ ਕਰਤੀ ਤੇ ਆਪਣਾ ਚੁੱਲ੍ਹਾ ਵੱਖਰਾ ਕਰ ਲੈਂਦੇ ਆ ਤੇ ਕਹਿ ਦਿੰਦੇ ਆ ਵੀ ਕਾਰੀ ਕੱਢੀ ਕਿਆ ਥੀਏ ਜੇ ਚਾਰੇ ਬੈਠੀਆਂ, ਵੀ ਤੇਰੀ ਕਾਰੀ ਜਿਹੜੀ ਤੂੰ ਚੌਂਕਾ ਸੁੱਚਾ ਕਰ ਲਿਆ, ਉਹਨੂੰ ਲਿਪ ਪੁੱਛ ਲਿਆ ਤੇ ਆਪਣਾ ਚੁੱਲ੍ਹਾ ਵੱਖਰਾ ਬਣਾ ਲਿਆ।
ਹੂੰ। ਚਾਰ ਚਾਰੇ ਬੈਠੀਆਂ।
ਤੇ ਜੇ ਸਾਡੇ ਵਰਗਾ ਭਾਜੀ ਚੂੜਾ, ਮੇਰੇ ਵਰਗਾ, ਤੁਹਾਡੇ ਵਰਗਾ ਤੇ ਜਗਮੋਹਨ ਭਾਜੀ ਵਰਗਾ ਕੋਈ ਚੂੜਾ ਲਾਗੋਂ ਲੰਘ ਜੇ, ਭਾਜੀ ਨਾਰਾਜ਼ ਤਾਂ ਨਹੀਂ ਹੁੰਦੇ ਤੁਸੀਂ ਇਸ ਗੱਲ ਨਾਲ?
ਹਾਂ, ਫਿਰ ਟਿਕਿਆ ਨਾ ਜੀ ਨਾ।
ਤੇ
ਨਹੀਂ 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 ਨਹੀਂ, ਅਸੀਂ ਤਾਂ ਕਹਿੰਦੇ ਆ ਭਾਜੀ ਚਮਾਰ ਚੂੜੇ ਅਸੀਂ ਦੋਨੇ ਹੀ ਆ ਭਾਜੀ।
ਅਸੀਂ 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 ਗੁਰੂ ਨਾਨਕ ਦੇ ਚੂੜੇ ਆ ਭਾਜੀ।
ਬਿਲਕੁਲ।
ਅਸੀਂ ਚੂੜੇ ਇਸ ਕਰਕੇ ਆ ਭਾਜੀ ਵੀ ਚੂੜੇ ਦਾ ਕੰਮ ਇਹ ਆ ਵੀ ਉਹਨੇ ਗੰਦਗੀ ਸਾਫ਼ ਕਰਨੀ,
ਬਿਲਕੁਲ ਬਿਲਕੁਲ। ਸਫਾਈ, ਗੰਦਗੀ ਸਾਫ਼ ਕਰ।
ਹੂੰ।
ਅਸੀਂ ਸਫਾਈ ਕਰ ਰਹੇ ਆ। ਅੱਛਾ ਅੱਗੇ ਸੁਣਿਓ ਭਾਜੀ, ਉਹਨਾਂ ਨੂੰ ਕਹਿੰਦੇ ਕੀ ਆ, ਸੁਣੀ ਜਾਇਓ ਬਾਕ ਟਕਸਾਲ ਵਾਲਿਓ, ਤੁਸੀਂ ਵੀ ਸੁਣ ਲਿਓ, ਅਖੰਡ ਕੀਰਤਨੀਓ ਤੁਸੀਂ ਵੀ ਸੁਣ ਲਿਓ। ਉਹ ਕਹਿੰਦੇ ਵੀ ਚੁੱਲ੍ਹਾ ਵੱਖਰਾ ਕਰ ਲਿਆ, ਭਾਂਡੇ ਮਾਂਜ ਮੂੰਜ ਲਏ, ਤੇ ਫਿਰ ਉਹਦੀ ਉਹਦੀ ਫਿਰ ਅੱਗੇ ਫਿਰ ਡੈਫੀਨੇਸ਼ਨ ਦਿੰਦੇ ਆ। ਉਹ ਹੁੰਦੇ ਕੀ ਨੇ? ਓਏ ਪਾਪੀ, ਭਾਜੀ ਉਹ ਗੁਰਮੁਖ ਥੋੜੀ ਆ, ਓਏ ਪਾਪੀ ਸਦਾ ਫਿਰੇ
ਹੂੰ।
ਪਾਪੀ ਸਦਾ ਫਿਰੇ ਅਪਰਾਧੀ।
ਅਪਰਾਧੀ, ਮੁਖੋਂ ਅਪਰਸ ਕਹਾਵੈ। ਭਾਜੀ ਤੁਸੀਂ ਦੇਖਿਓ ਵੀ ਉਹ ਜਿਹੜੇ ਨਾ ਆਪਣਾ ਚੋਲਾ ਬਚਾ ਕੇ ਰੱਖਣਗੇ ਸਾਡੇ ਤੋਂ, ਉਹ ਪਰੇ ਪਰੇ ਹੋ ਕੇ ਰਹਿਣਗੇ ਵੀ ਕਿਤੇ ਉਹਨਾਂ ਦੇ ਚੋਲੇ ਸਾਡੇ ਨਾਲ ਨਾ ਲੱਗ ਜਾਣ।
ਹੂੰ।
ਇੱਥੋਂ ਤੱਕ ਸਾਨੂੰ ਇਹ ਅਛੂਤ ਸਮਝਦੇ ਆ।
ਹੂੰ।
ਠੀਕ ਹੈ ਜੀ। ਅੱਗੇ ਲਿਖਿਆ ਸਦਾ ਸਦਾ ਫਿਰੇ ਅਭਿਮਾਨੀ, ਸਗਲ ਕੁਟੰਬ ਡੁਬਾਵੈ। ਭਾਜੀ ਉਹਨਾਂ ਦਾ ਜਿਹੜਾ ਹੰਕਾਰ ਆ ਨਾ, ਉਹ ਐਨ ਅੱਵਲ ਦਰਜੇ ਦਾ ਹੁੰਦਾ। ਦੂਜਿਆਂ ਨੂੰ ਆਪਸ ਕੋ ਦੀਰਘ ਕਰ ਮਾਨੈ, ਔਰਨ ਕੋ ਲਗ ਮਾਤ।
ਹੂੰ।
ਆਪਣੇ ਆਪ ਨੂੰ ਬੜੇ ਉੱਚੇ ਸੁੱਚੇ ਸਮਝਦੇ ਆ ਤੇ ਦੂਜਿਆਂ ਨੂੰ ਲਗਾ ਮਾਤਰਾ ਵਾਂਗੂ ਸਮਝਦੇ ਆ, ਛੋਟੇ ਛੋਟੇ। ਅੱਛਾ ਅੱਗੇ ਕਬੀਰ ਸਾਹਿਬ ਫਿਰ ਇਹਦਾ ਹੁਣ ਨਿਤਾਰਾ ਵੀ ਭਾਜੀ ਉਹਨਾਂ ਨੇ ਕਰਨਾ ਆ। ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੇ
ਲਾਗਾ
ਨਹੀਂ ਲੱਗਾ।
ਕਰਮ ਕਮਾਵੇ।
ਤੈਸੇ ਕਰਮ ਕਮਾਵੈ।
ਜਿਵੇਂ ਕਹਿੰਦੇ ਇਹਦਾ ਭਾਵ ਅਰਥ ਇਹ ਆ ਭਾਜੀ ਵੀ ਜਿਸ ਤਰ੍ਹਾਂ ਉਹਨਾਂ ਦੇ ਮਨ ਨੂੰ ਲਾਇਆ ਹੋਇਆ ਆ, ਉਹ ਮਨ ਦੇ ਪਿੱਛੇ ਲੱਗ ਕੇ ਉਦਾਂ ਦੇ ਕਰਮ ਕਮਾ ਰਹੇ ਆ।
ਬਿਲਕੁਲ।
ਪਰ ਕੁਝ ਥੋੜੇ ਜਿਹੇ ਲੋਕ ਸੰਸਾਰ ਤੇ ਇਹੋ ਜਿਹੇ ਹੈਗੇ ਨੇ, ਕਹੋ ਕਬੀਰ ਜਿਸ ਸਤਿਗੁਰ ਭੇਟੈ ਪੁਨਰਪ ਜਨਮ ਨ ਆਵੇ।
ਜੇ ਸਤਿਗੁਰ ਪੁਨਰਪ ਜਨਮ।
ਜਿਹੜੇ ਗੁਰਮੁਖ ਪਿਆਰੇ ਆ ਨਾ ਭਾਜੀ, ਉਹ ਸਤਿਗੁਰੂ ਨਾਲ ਭੇਟ ਕਰਕੇ, ਭਾਵ ਉਹਦੀ ਉਹਦੇ ਸ਼ਬਦ ਨੂੰ ਕਮਾ ਕੇ, ਉਹਦੇ ਗਿਆਨ ਵਿੱਚ ਆਪਣੇ ਜੀਵਨ ਨੂੰ ਰਸ਼ਨਾ ਕੇ, ਉਹ ਫਿਰ ਪੁਨਰਪ ਜਨਮ ਨ ਆਵੇ। ਉਹ ਜਿਹੜਾ ਨਿੱਤ ਮਰਦਾ ਨਾ ਭਾਜੀ, ਰੋਜ਼ ਨਿੱਤ ਮਰਦਾ ਆ, ਉਸ ਜਨਮ ਵਿੱਚ ਆਵਾ ਗਾਉਣ ਦੇ ਜਨਮ ਵਿੱਚ ਨਹੀਂ ਪੈਂਦੇ।
ਹਾਂ, ਉਹ ਚ ਨਹੀਂ ਪੈਂਦਾ। ਨਹੀਂ ਆਉਂਦਾ। ਵਾਹ।
ਆਵਾ ਗਾਉਣ ਹੋਤ ਹੈ ਫੁਨ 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 ਫੁਨ, ਜਿਹੜਾ ਫੁਨ ਫੁਨ ਹਰ ਮਿੰਟ ਤੇ ਮਰਦੇ ਆ ਜੰਮਦੇ ਆ, ਉਹਦੇ ਵਿੱਚ ਨਹੀਂ ਪੈਂਦੇ।
ਉਹ ਤਾਂ ਫੁਨ ਫੁਨ। ਹਾਂ।
ਇਹ ਹੁਣ ਸੱਜਣ ਸਾਡੇ ਜਿਹੜੇ ਸਰੋਤੇ ਸੁਣ ਰਹੇ ਗੱਲ ਨੂੰ, ਇਹ ਸਾਡੀ ਗੱਲ ਪਹੁੰਚਾ ਦੇਣ ਉਹਨਾਂ ਤੱਕ। ਇਹ ਕਬੀਰ ਸਾਹਿਬ ਨੇ ਲਿਖਿਆ ਆ, ਕਬੀਰ ਸਾਹਿਬ ਨੂੰ ਗਾਲਾਂ ਨਾ ਕੱਢਿਓ, ਸਾਡੇ ਦੁਆਲੇ ਹੋਵੋ ਜਿੰਨੇ ਹੋਣਾ।